ਜਿਹੜੀ ਅੱਜ ਦੀ ਮੀਟਿੰਗ ਹੈ, ਇਹ ਮੇਰੇ ਆਪਣੇ ਪਰਿਵਾਰਕ ਮੀਟਿੰਗ ਹੈ। ਅਸੀਂ ਪਰਿਵਾਰ 'ਚ ਆਪਣੇ ਬੈਠੇ ਸੀਗੇ। ਜਿਹੜਾ ਘੁਮਾਰ ਮੰਡੀ ਇਲਾਕਾ ਹੈ, ਜਾਂ ਕ੍ਰਿਸ਼ਨਾ ਨਗਰ ਹੋ ਗਿਆ, ਮਾਇਆ ਨਗਰ ਹੋ ਗਿਆ, ਗੋਬਿੰਦ ਨਗਰ ਹੋ ਗਿਆ, ਨਿਊ ਪ੍ਰੇਮ ਨਗਰ ਹੋ ਗਿਆ, ਪਹਿਲੇ ਦਿਆਲ ਨਗਰ ਹੋ ਗਿਆ, ਆਪਣਾ ਹੋਰ ਆਪਣਾ ਪੈ ਜਾਂਦਾ ਰੋਜ਼ ਇਨਕਲੇਵ ਹੋ ਗਿਆ, ਜਸਵੰਤ ਨਗਰ, ਇਹ ਇਲਾਕੇ ਤੋਂ ਆ ਜਿੱਥੇ ਅਸੀਂ ਜੰਮੇ ਪਲੇ ਆ।
ਰੋਜ਼ ਇਨਕਲੇਵ, ਜਸਵੰਤ ਨਗਰ,
ਆ ਘੁਮਾਰ ਮੰਡੀ ਸਾਹਮਣੇ ਜਿਹੜਾ ਹੈਗਾ ਮਾਈ ਨੰਦ ਕੌਰ ਗੁਰਦੁਆਰਾ ਸਾਹਿਬ ਦੇ ਸਾਹਮਣੇ ਮੇਰਾ ਜੰਮੇ ਹੋਏ ਆ, ਇੱਥੇ ਘਰ ਸੀਗਾ ਪਹਿਲੇ, ਫਿਰ ਆ ਪਿੱਛੇ ਹੁਣ ਮੇਰਾ ਨਿਊ ਪ੍ਰੇਮ ਨਗਰ ਪਿਛਲੇ ਪਾਸੇ ਘਰ ਹੈ। ਮੈਂ ਤਾਂ ਆਪਣੇ ਘਰੇ ਆਇਆ, ਵਕੀਲ ਦੇ ਤੌਰ ਤੇ ਬਹੁਤ ਵਾਰ ਆਇਆ, ਪਰ ਜਦੋਂ ਦੀ ਟਿਕਟ ਮਿਲੀ ਹੈਗੀ, ਇਲੈਕਸ਼ਨ ਦੀ ਕੰਪੇਨ ਸਟਾਰਟ ਹੋਈ ਹੈ, ਤਾਂ ਇਸ ਇਲਾਕੇ ਘੁਮਾਰ ਮੰਡੀ ਦੇ ਵਿੱਚ ਮੈਂ ਅੱਜ ਦੂਸਰੀ ਵਾਰ ਆਇਆ। ਬੜਾ ਪਿਆਰ ਮਿਲ ਰਿਹਾ, ਬੜਾ ਸਨੇਹ ਮਿਲ ਰਿਹਾ ਔਰ ਬਹੁਤ ਵੱਡੀ ਗੱਲ ਹੈ ਕਿ ਮੈਨੂੰ ਆਪਣਾਪਨ ਮਿਲ ਰਿਹਾ, ਜਿਹੜਾ ਕਿਸੇ ਨੂੰ ਆਪਣਾਪਨ ਮਿਲਦਾ ਨਹੀਂ ਗਾ।
ਘੁੰਮਣ ਸਾਹਿਬ, ਲੱਗ ਨਹੀਂ ਰਿਹਾ ਵੀ ਜਿਵੇਂ ਜਗ੍ਹਾ ਥੋੜੀ ਪੈ ਗਈ ਹੈਗੀ ਆ?
ਇਹ ਪਿਆਰ ਆ ਸਾਰਿਆਂ ਦਾ ਜੀ। ਦਿਲ ਵੱਡੇ ਹੋਣੇ ਚਾਹੀਦੇ ਆ, ਜਗ੍ਹਾ ਦੀ ਕੋਈ ਗੱਲ ਨਹੀਂ। ਦਿਲ 'ਚ ਮੈਨੂੰ ਰੱਖਿਆ ਹੋਇਆ ਐਡੀ ਵੱਡੀ ਖੁਸ਼ੀ ਹੈ। ਇਹ ਦਿਲ ਦਾ ਕਾਰਨ ਹੀ ਹੈ ਕਿ ਜੋ ਸਾਰਿਆਂ ਨੇ ਦਿਲ 'ਚ ਰੱਖਿਆ ਹੋਇਆ ਨਾ, ਇਸੇ ਕਰਕੇ ਚਾਹੇ ਮੇਰੇ ਪੋਸਟਰਾਂ ਤੇ ਕਾਲਾ ਪੇਂਟ ਮਾਰੀ ਜਾਣ, ਮੈਨੂੰ ਦਿਲੋਂ ਨਹੀਂ ਕੱਢ ਸਕਦੇ।
ਸਰ, ਇੱਕ ਪੋਸਟਰ ਖਰਾਬ ਕੀਤੇ ਜਾ ਰਹੇ ਜਾਂ ਫਾੜੇ ਜਾ ਰਹੇ, ਉਹਦੇ ਬਾਰੇ ਕੀ ਕਹਿਣਾ?
ਉਹਦੀ ਆਲਰੇਡੀ ਅਸੀਂ ਕੰਪਲੇਂਟ ਰਿਟਰਨਿੰਗ ਆਫਸਰ ਸਾਹਿਬ ਨੂੰ ਦੇ ਚੁੱਕੇ ਹਾਂ। ਇਹ ਨਾ ਇੱਕ ਬੜੀ ਡੀਪ ਰੂਟਡ ਕਨਸਪੀਰੇਸੀ ਹੈ। ਇਹ ਕਨਸਪੀਰੇਸੀ ਕਰ ਰਹੇ ਹੈ ਕਿ ਪਹਿਲੇ ਤਾਂ ਪੋਸਟਰ ਇਹ ਆਪਣੀ ਆਪ ਕਾਲੇ ਕਰਨ ਲੱਗ ਪਏ, ਡਿਫੇਸ ਕਰਨ ਲੱਗ ਪਏ, ਫਿਰ ਇਹਨਾਂ ਨੇ ਉੱਪਰੋਂ ਪੋਲੀਟੀਕਲ ਪ੍ਰੈਸ਼ਰ ਪਾ ਕੇ ਕਮਿਸ਼ਨਰ ਸਾਹਿਬ ਤੇ, ਮੈਨੂੰ ਪਤਾ ਕਮਿਸ਼ਨਰ ਸਾਹਿਬ ਮੰਨਣ ਨਾ ਮੰਨਣ, ਮੈਨੂੰ ਪਤਾ ਕਿਹਦੇ ਕੋਲ ਫੋਨ ਆਇਆ, ਉਹਨੂੰ ਕਹਿ ਕੇ ਆਪਣੇ ਕਾਰਪੋਰੇਸ਼ਨ ਦੇ ਬੰਦੇ ਲਾ ਕੇ ਵੀ ਡੀਫੇਸ ਕੀਤੇ, ਪਰ ਮੈਨੂੰ ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ਾਂ ਦਾ। ਮੈਂ ਤਾਂ ਕਹਿੰਦਾ ਹੋਰ ਕਰ ਦੇਣਾ। ਸਾਡੇ ਜਿਹੜੇ ਪੋਸਟਰ ਲੱਗੇ ਆ, ਜਿਹੜੇ ਅਸੀਂ ਲਵਾਏ ਆ ਨਾ, ਅਸੀਂ ਲੋਕਾਂ ਦੀਆਂ ਪਰਮਿਸ਼ਨਾਂ ਲੈ ਕੇ ਲਵਾਏ ਆ। ਮੇਰੇ ਕੋਲ ਪਰਮਿਸ਼ਨਸ ਵੀ ਹੈਗੀਆਂ ਸਾਰੀਆਂ, ਲੋਕਾਂ ਨੇ ਆਪਣੇ ਘਰਾਂ ਬਾਹਰ ਲਾਈਆਂ। ਪਰ ਇਹ ਐਦਾਂ ਦੇ ਚੌਧਰੀ ਨੇ, ਆਈਆਈਟੀ ਦਾ ਦਿਮਾਗ ਨਾ ਪਿੱਛੇ, ਸਾਡਾ ਦਿਮਾਗ ਤਾਂ ਹੈ ਨਹੀਂ ਵਕੀਲਾਂ ਵਾਲਾ। ਇਹ ਆਈਆਈਟੀ ਦਾ ਦਿਮਾਗ ਕੀ ਕਰਦਾ, ਉਦਾਂ ਦੇ ਨਕਲੀ ਪੋਸਟਰ ਆਪ ਚ ਵਾਲੇ ਤੇ ਕਈ ਕੰਧਾਂ ਦੇ ਵਿਚਾਰਿਆਂ 'ਚ ਨਵੇਂ ਪੇਂਟ ਕਰਾਏ ਉਹਨਾਂ ਦੇ ਲਵਾਤੇ। ਮੈਨੂੰ ਉਹਨਾਂ ਦੀ ਆਈ, ਮੈਂ ਕਿਹਾ ਮੈਂ ਤਾਂ ਤੁਹਾਡੀ ਪਰਮਿਸ਼ਨ ਹੈਗੀ ਆ, ਕਹਿੰਦਾ ਅਸੀਂ ਦਿੱਤੀ ਨਹੀਂ ਸੀਗੀ। ਮੈਂ ਕਿਹਾ ਫੇਰ ਜਾ ਕੇ ਨਾ ਸੰਜੀਵ ਅਰੋੜਾ ਜੀ ਨੂੰ ਪੁੱਛੋ ਜਾਂ ਮੈਂ ਕਿਹਾ ਆਸ਼ੂ ਨੂੰ ਪੁੱਛੋ, ਮੈਂ ਮੈਨੂੰ ਨਾ ਪੁੱਛੋ। ਮੈਂ ਕਿਹਾ ਅਸੀਂ ਜਿਹੜੇ ਨਾ ਪੋਸਟਰ ਉੱਥੇ ਲਵਾਏ ਆ, ਜਿਨ੍ਹਾਂ ਦੇ ਨਾਲ ਅਸੀਂ ਵੀਡੀਓਜ਼ ਵੀ ਰਿਕਾਰਡ ਕੀਤੀਆਂ ਔਰ ਉਹਨਾਂ ਦੀ ਅਸੀਂ ਕੰਸੈਂਟ ਲਈ ਹੋਈ ਹੈ, ਔਰ ਉਹਨਾਂ ਕੋਲ ਅਸੀਂ ਜਿਹੜੇ ਪੋਸਟਰ ਲਵਾ ਕੇ ਬਕਾਇਦਾ ਸਾਰੀਆਂ ਵੀਡੀਓਜ਼ ਔਰ ਕੰਸੈਂਟ ਜਿਹੜੀ ਅਸੀਂ ਆਰਓ ਸਾਹਿਬ ਨੂੰ ਭੇਜ ਚੁੱਕੇ ਹੈਗੇ ਆ।
ਸਲਿੱਪਸ ਉੱਪਰ ਲਗਾਈਆਂ।
ਹਾਂ, ਨਹੀਂ ਉਹ ਅੱਡਾ, ਇਹ ਅੱਡਾ ਸਲਿੱਪ ਵਾਲੇ ਅੱਡਾ, ਜਿਹੜੇ ਆਹ ਵਾਲੇ ਹੈਗੇ ਅਸੀਂ ਕਰਵਾ ਰਹੇ ਹਾਂ। ਅਸੀਂ ਕੋਈ ਗੱਲ, ਮੈਂ ਵਕੀਲ ਆ, ਮੈਨੂੰ ਪਤਾ ਲਾਅ ਕੀ ਹੈ, ਮੈਂ ਕਦੀ ਨਾ ਲਾਅ ਤੋੜਨ ਦੀ ਗੱਲ ਹੀ ਨਹੀਂ ਕਰੂੰਗਾ ਔਰ ਡੀਫੇਸਮੈਂਟ ਦੀ ਗੱਲ ਤਾਂ ਮੈਂ ਜ਼ਿੰਦਗੀ ਨਹੀਂ ਕਰਦਾ, ਕਿਉਂ ਮੇਰੇ ਆਪਣੀਆਂ ਪ੍ਰਾਪਰਟੀਆਂ ਹੈ, ਮੈਂ ਨਹੀਂ ਚਾਹੁੰਦਾ ਕਿਸੇ ਦੀ ਪ੍ਰਾਪਰਟੀ ਡਿਫੇਸਮੈਂਟ ਡਿਫੇਸ ਹੋਵੇ। ਪਰ ਜੇ ਕੋਈ ਮਿਸਟਰ ਅਰੋੜਾ ਜਾਂ ਕਾਂਗਰਸ ਵਾਲਿਆਂ ਨੇ ਕੀਤੀ ਹੈਗੀ ਹੈ, ਤੇ ਮੈਂ ਉਹਨਾਂ ਵੱਲੋਂ ਵੀ ਤੁਹਾਡੇ ਚੈਨਲ ਦੇ ਥਰੂ ਮਾਫੀ ਮੰਗਦਾ ਕਿ ਉਹਨਾਂ ਨੇ ਗਲਤੀਆਂ ਕੀਤੀਆਂ, ਪਰ ਮਾਫੀ ਮੈਂ ਮੰਗ ਲੈਂਦਾ।
ਘੁੰਮਣ ਸਾਹਿਬ, ਘੁੰਮਣ ਸਾਹਿਬ, ਇੱਕ ਪਾਸੇ
ਅੱਛਾ, ਘੁੰਮਣ ਸਾਹਿਬ, ਗੱਲ ਕਰੀਏ ਕਵਲਜੀਤ ਸਿੰਘ ਕੜਵਲ ਜਿਹੜੇ ਅ, ਦੁਬਾਰਾ ਕਾਂਗਰਸ ਸ਼ਾਮਲ ਹੋਏ ਨੇ, ਉਸ ਤੋਂ ਬਾਅਦ ਕਈ ਤਰੀਕੇ ਜਿਹੜੇ ਸਵਾਲਾਂ ਨਿਸ਼ਾਨ ਸਿਮਰਜੀਤ ਬੈਂਸ ਵੱਲੋਂ ਚੱਕੇ ਗਏ ਨੇ, ਤੁਸੀਂ ਕਿਸ ਤਰੀਕੇ ਦੇ ਦਿਓ ਜੀ?
ਕਾਟੋ ਕਲੇਸ਼ ਸ਼ੁਰੂ ਹੋ ਗਿਆ
ਗੱਲ ਪਤਾ ਕੀ ਹੈ ਜੀ, ਇਹ ਹੈਗਾ ਕਾਂਗਰਸ ਪਾਰਟੀ ਦਾ ਆਪਣਾ ਰੌਲਾ ਰੱਪਾ, ਮੈਂ ਉਹਦੇ ਕੀ ਪੈਣਾ।
ਜੀ।
ਉਹ ਸਿਆਣੇ ਹੈਗੇ ਸਾਰੇ। ਕਰਵਲ ਸਾਹਿਬ ਪਤਾ ਕੀ ਹੈ, ਜਿਵੇਂ ਹੁੰਦੇ ਆ ਨਾ, ਆਪਾਂ ਪਾਰਟੀ ਤੇ ਜਾਈਏ ਤਾਂ ਕਈ ਟਾਈਪ ਦੇ ਵਿਅੰਜਨ ਪਏ ਹੁੰਦੇ ਆ, ਤਾਂ ਕਈ ਵਾਰ ਮਨ ਬੜਾ ਵਿਚਲਿਤ ਹੋ ਜਾਂਦਾ, ਲਾਲਚੀ ਹੁੰਦਾ ਕਿ ਆਹ ਵੀ ਚੱਖ ਲਾਂ, ਆਹ ਵੀ ਚੱਖ ਲਾਂ, ਆਹ ਵੀ ਚੱਖ ਲਾਂ। ਸੋ ਉਹਨਾਂ ਨੂੰ ਕਰਵਲ ਸਾਹਿਬ ਤੇ ਦੂਜਿਆਂ ਨੂੰ ਸਾਰਿਆਂ ਨੂੰ ਆਦਤ ਹੈ, ਸਾਨੂੰ ਆਦਤ ਨਹੀਂ ਹੈ। ਅਸੀਂ ਤਾਂ ਇੱਕ ਸੋਚ ਨਾਲ ਖੜੇ ਆ। ਸਾਡੀ ਸੋਚ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਿਰਫ ਪੰਜਾਬ ਵਾਸਤੇ ਹੈ ਔਰ ਪੰਜਾਬ ਤੋਂ ਇਲਾਵਾ ਕੋਈ ਨਹੀਂ ਸੋਚਦੇ।
ਜਿੱਤ ਤੋਂ ਬਾਅਦ
ਘੁੰਮਣ ਸਾਹਿਬ, ਪੰਜਾਬ ਸਰਕਾਰ ਨੇ ਇੱਕ ਉਹ ਦਿੱਤਾ ਸੀ ਜੁਮਲਾ ਯੁੱਧ ਨਸ਼ਿਆਂ ਦੇ ਵਿਰੁੱਧ, ਇਕੱਤੀ ਮਈ ਲਾਸਟ ਡੇਟ ਸੀ। ਉਹ ਕਹਿੰਦੇ ਨੇ ਅੱਸੀ ਪਰਸੈਂਟ ਤੋਂ ਜ਼ਿਆਦਾ ਅਸੀਂ ਨਸ਼ਾ ਖਤਮ ਕਰ ਚੁੱਕੇ ਹਾਂ। ਕੀ ਸਮਝਦੇ ਹੋ, ਨਸ਼ਾ ਖਤਮ ਹੋਇਆ?
ਸਭ ਤੋਂ ਪਹਿਲਾਂ ਜਿਹੜੇ ਨਸ਼ੇ ਜਿਹੜਾ ਮੁਹਿੰਮ ਚਲਾਈ ਇਹਨਾਂ ਨੇ, ਉਹ ਮੁਹਿੰਮ ਦੇ ਵਿੱਚ ਜਿਹੜੇ ਪਿੰਡ ਦੇ ਵਿੱਚ ਆ ਕੇ ਕੇਜਰੀਵਾਲ ਸਾਹਿਬ ਨੇ ਬੋਲਿਆ ਕਿ ਫਲਾਣੇ ਪਿੰਡ ਦੇ ਵਿੱਚ ਮੈਂ ਗਿਆ, ਉੱਥੇ ਉਹ ਪਿੰਡ ਵਾਲਿਆਂ ਨੇ ਕਿਹਾ ਜੀ ਇੱਥੇ ਨਸ਼ੇ ਖਤਮ ਹੋ ਗਏ, ਇੱਕ ਪਰ ਅੱਧਾ ਪਰਸੈਂਟ ਰਹਿ ਗਏ ਆ। ਉਸੇ ਦਿਨ ਸ਼ਾਮ ਨੂੰ ਉੱਥੇ ਬੀਬੀ ਨੇ ਲਾਈਵ ਹੋ ਕੇ ਗੱਲ ਕੀਤੀ ਕਿ ਨਸ਼ੇ ਜਿਹੜੇ ਆ ਨਾ ਉੱਥੇ ਅੱਗੇ ਨਾਲੋਂ ਪੰਜਾਹ ਗੁਣਾ ਵੱਧ ਗਏ ਆ। ਜਾਂ ਤਾਂ ਉਹ ਪਿੰਡ ਵਾਲੇ ਵਸਨੀਕ ਸੱਚ ਬੋਲਦੇ ਆ ਜਾਂ ਮਿਸਟਰ ਕੇਜਰੀਵਾਲ ਸੱਚ ਬੋਲਦੇ ਆ। ਇਹ ਜਿਹੜੇ ਨਾ ਮੁਹਿੰਮਾਂ ਮੁਹਿੰਮਾਂ ਚਲਾਉਂਦੇ ਆ। ਕੱਲ੍ਹ ਡੀਜੀਪੀ ਸਾਹਿਬ ਦਾ ਪ੍ਰੈਸ ਕਾਨਫਰੰਸ ਹੋਈ ਕਿ ਸਾਨੂੰ ਦੋ ਮਹੀਨੇ ਹੋਰ ਚਾਹੀਦੇ ਆ। ਜਿਹੜੇ ਪਿਛਲੇ ਸਾਢੇ ਤਿੰਨ ਮਹੀਨੇ ਸਾਲਾਂ ਦੇ ਵਿੱਚ ਝੂਠ ਬੋਲਦੇ ਆ, ਸਾਢੇ ਤਿੰਨ ਸਾਲਾਂ ਵਿੱਚ ਨਸ਼ਾ ਨਹੀਂ ਖਤਮ ਕਰਾ ਸਕੇ ਔਰ ਨਸ਼ਾ ਸੌ ਗੁਣਾ ਵਧਾਤਾ। ਜਿਹੜੇ ਬੰਦਿਆਂ ਨੇ ਤਰੀਕਾਂ ਦੇਈ ਜਾਂਦੇ ਆ, ਤਰੀਕਾਂ ਦਾ ਤਾਂ ਇਹ ਹਾਲ ਹੈ। ਇੱਕ ਫਿਲਮ ਆਈ ਸੀ ਉਹ ਸੰਨੀ ਦਿਓਲ ਦੀ, ਮੈਨੂੰ ਯਾਦ ਭੁੱਲ ਗਿਆ ਨਾਮ ਉਹਦਾ,
ਦਾਮਨੀ ਦਾਮਨੀ।
ਦਾਮਨੀ, ਤਰੀਕ ਬੇ ਤਰੀਕ। ਆ ਸਾਡੇ ਤੇ ਜੁਮਲੇ ਕਰੀ ਜਾਂਦੇ ਆ, ਤਰੀਕ ਬੇ ਤਰੀਕ, ਏਅਰਪੋਰਟ ਅੱਜ ਚੱਲ ਪਿਆ, ਏਅਰਪੋਰਟ ਕੱਲ੍ਹ ਚੱਲ ਪਿਆ, ਪਰਸੋਂ ਚੱਲ ਗਿਆ, ਚਾਲੀ ਤਰੀਕਾਂ ਦੇ ਬੈਠੇ ਆ। ਦੇ ਬੈਠੇ ਕਿ ਨਹੀਂ? ਕਹਿੰਦੇ ਪੱਚੀ ਸਾਲ ਤੋਂ ਪਹਿਲੀ ਵਾਰ, ਕਹਿੰਦੇ ਏਅਰਪੋਰਟ ਪੱਚੀ ਸਾਲ ਪਹਿਲੇ ਚੱਲਦਾ ਸੀਗਾ ਹੋਇਆ ਤੇ ਪਹਿਲੀ ਵਾਰ ਹੁਣ ਅਸੀਂ ਸ਼ੁਰੂ ਕਰਨ ਲੱਗੇ ਆ। ਉਹ ਨੇਤਾ ਜੀ ਨੂੰ ਤਰੀਕਾ ਹੀ ਨਹੀਂ ਪਤਾ, ਉਹਨਾਂ ਨੂੰ ਇਹ ਨਹੀਂ ਪਤਾ ਕਿ ਏਅਰਪੋਰਟ ਦੇ ਜਿਹੜੀ ਗੱਲ ਪਹਿਲੀ ਵਾਰ ਜਿਹੜੀ ਹੈ ਪਾਰਲੀਮੈਂਟ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਨੇ ਕੀਤੀ, ਜਿਹਦਾ ਮਿੰਟਸ ਰਿਕਾਰਡਡ ਹੈ। ਔਰ ਇਹ ਉਹ ਕੈਂਡੀਡੇਟ ਨੇ ਸਾਡੇ ਜਿਹੜੇ ਆ ਹੋਟਲ ਪਾਮ ਕੋਰਟ 'ਚ ਖੜ ਕੇ ਕਹਿੰਦੇ, ਐਕਸੀਅਨ ਸਾਹਿਬ ਨੂੰ ਫੋਨ ਕਰਦੇ ਆ ਕਿ ਵੇਖ ਲਿਓ ਇਹ ਹਲਕਾ ਪੱਛਮੀ ਜਾਂਦਾ ਕਿ ਨਹੀਂ ਜਾਂਦਾ। ਸੋ ਜਿਨ੍ਹਾਂ ਨੂੰ ਆਪਣੇ ਹਲਕੇ ਦੀ ਹਦੂਦ ਦਾ ਹੀ ਨਹੀਂ ਪਤਾ, ਜਿਨ੍ਹਾਂ ਨੂੰ ਆਪਣੇ ਹਲਕੇ ਬਾਰੇ ਨਹੀਂ ਪਤਾ, ਕਿਉਂਕਿ ਉਹ ਹੈ ਇੱਥੋਂ ਦੇ ਹੈ ਨਹੀਂ, ਗੁੜਗਾਉਂ ਦੇ ਹੈਗੇ ਆ।
ਸਰ, ਰਵਨੀਤ ਸਿੰਘ ਬਿੱਟੂ ਦਾ ਕਹਿਣਾ ਹੈ ਕਿ ਸੰਦੂਰ ਆਪਰੇਸ਼ਨ ਅਸੀਂ ਕਰ ਚੁੱਕੇ ਹਾਂ, ਹੁਣ ਰਾਜਨੀਤੀ ਦਾ ਆਪਰੇਸ਼ਨ ਕਰਨਾ ਵਾ।
ਮੈਂ ਤਾਂ ਕਹਿੰਦਾ ਡੀਐਮਸੀ ਜਾ ਕੇ ਵੀ ਆਪਰੇਸ਼ਨ ਕਰਾਉਣਾ ਚਾਹੀਦਾ, ਐਡੀ ਕਿਹੜੀ ਗੱਲ ਹੈ, ਜਿੱਥੇ ਮਰਜ਼ੀ ਕਰਨ। ਸੰਦੂਰ ਆਪਰੇਸ਼ਨ ਜਿਹੜਾ ਹੈਗਾ ਉਹਦੇ 'ਚ ਦੇਖੋ ਕਾਮਯਾਬੀ ਦਾ ਮੈਂ ਬਹੁਤ ਬਹੁਤ ਵਧਾਈ ਦਿੰਦਾ ਆਰਮੀ ਨੂੰ, ਏਅਰ ਫੋਰਸ ਨੂੰ। ਪਰ ਕੱਲ੍ਹ ਇੱਕ ਏਅਰ ਫੋਰਸ ਵਾਲਿਆਂ ਦਾ ਬਿਆਨ ਆਇਆ ਸੀਗਾ ਚੀਫ ਦਾ ਕਿ ਸਾਡੇ ਜਿਹੜੇ ਜਹਾਜ਼ ਥੱਲੇ ਡਿੱਗੇ ਆ ਉਹਨਾਂ ਦੇ ਕੰਸਰਨਿੰਗ। ਜੇ ਮੈਂ ਉਹ ਆਪਣਾ ਜਿਹੜਾ ਬਿਆਨ ਨੂੰ ਸੱਚ ਮੰਨਾਂ ਤਾਂ ਫੇਰ ਤਾਂ ਗੱਲ ਨਾ ਕੰਟਰੋਵਰਸੀ ਵਾਲੀ ਹੋ ਜਾਂਦੀ ਹੈ। ਤੇ ਮੈਂ ਨਾ ਜਿੱਥੇ ਇੰਡੀਆ ਦੀ ਗੱਲ ਆਉਂਦੀ ਹੈ, ਭਾਰਤ ਦੀ ਗੱਲ ਆਉਂਦੀ ਹੈ, ਮੈਂ ਕਦੀ ਵੀ ਉਹਨੂੰ ਕੰਟਰੋਵਰਸੀ ਪਾਉਣ ਵਾਲਾ ਬੰਦਾ ਨਹੀਂ ਹੈਗਾ।
ਪਰ ਸਰ, ਉਹ ਦੂਜੀ ਪਾਰਟੀ ਦੇ ਆਪਰੇਸ਼ਨ ਕਰਨ ਦੀ ਗੱਲ ਕਰ ਰਹੇ ਆ।
ਮੈਂ ਕਿਹਾ ਜੀ ਉਹ ਜਦੋਂ ਮਰਜ਼ੀ ਆਪਰੇਸ਼ਨ ਕਰ ਲੈਣ ਜੀ। ਉਹਨਾਂ ਦਾ ਬਿੱਟੂ ਜੀ ਜਿਹੜੇ ਸਾਡੇ ਹੈਗੇ ਆ, ਉਹ ਬਹੁਤ ਸਿਆਣੇ ਨੇ, ਯੂਨੀਅਨ ਮੰਤਰੀ ਨੇ, ਉਹਨਾਂ ਨੇ ਆਪਰੇਸ਼ਨ ਕਰਨਾ ਹੁੰਦਾ ਗੋਡਿਆਂ ਦਾ ਤੇ ਕਾਰਵਾਈ।